ਇਹ ਪ੍ਰਾਪਰਟੀ 10 ਫੁੱਟ ਤੋਂ ਉੱਪਰ ਚਲੇ ਗਏ हैं जी।
ਹਾਂਜੀ ਹਾਂਜੀ, ਇਹ ਤਾਂ 13-14 ਫੁੱਟ ਹੈ।
ਹੁਣ ਤਾਂ ਸਰ ਮੇਰਾ ਕੰਮ ਖਤਮ। ਮੇਰਾ ਕੰਮ ਖਤਮ।
ਤੇਰਾ ਕੰਮ ਕਿਉਂ ਖਤਮ? ਅਜੇ ਤਾਂ ਸ਼ੁਰੂ ਹੋਇਆ ਕਾਕਾ।
ਸ਼ੁਰੂ ਹੋਇਆ।
ਹਾਂ, ਤੇਰਾ ਕੰਮ ਖਤਮ, ਅਜੇ ਤਾਂ ਸ਼ੁਰੂ ਹੋਇਆ ਹੈਂ, ਅਜੇ ਤਾਂ ਮੈਂ ਖਤਰੇ ਕਢਾਉਣੇ ਨੇ ਤੇ ਕਿਹਦੇ ਨਾਲ ਐਗਰੀਮੈਂਟ ਹੋਇਆ। ਫੋਟੋ ਲਾਵਾਂਗੇ ਸ਼ਾਮ ਨੂੰ।
जी, खेत वाले का।
ਹੈਂ?
खेत वाले का।
ਖੇਤਾਂ ਦਾ ਵੀ ਲੱਗੇਗਾ।
ये मच्छी पालन है, उधर मच्छी पालन है।
ਜੇ ਤੇਰੀ ਲੱਗੀ ਹੈ ਤਾਂ ਉਹਨਾਂ ਦੀ ਵੀ ਲੱਗੂਗੀ।
नहीं नहीं, उसमें मच्छी पालन है तो इधर भी ये बड़ा कर रहे हैं।
ਬੜਾ ਕਰਨਾ ਐਸਾ ਤਾਂ ਨਹੀਂ।
मामला ये है कि 3 किला का सी परमिशन लिए थे, वो परमिशन वाला मिट्टी चक के चले गए। 2 किला का और एग्रीमेंट बनाए। उसके अलावा वो बगैर मेरे पूछे मिट्टी चकना शुरू कर दिए। मैं एडवांस 6 लाख रुपए दिए हुए थे, वो भी चेक थ्रू, बट वो मुझे जब पता लगा तो मैं उस पर कंप्लेंट किया।
अच्छा, अब कौन उठा रहा है मिट्टी वहाँ से?
अभी भाटिया भाटिया करके उठा रहा, मेरे को पता नहीं, वहीं पे उठा रहा।
अच्छा, आपने बात नहीं की उससे?
मैंने उससे बात नहीं किया। जब मेरे को पता चला तो मेरे ससुर को उठा के ले आए वहाँ से और यहाँ बांध के सिग्नेचर साइन भी करवाए हैं रात में, तभी मैं कंप्लेन किया।
हाँ। अच्छा, क्या मांग करते हो प्रशासन से?
प्रशासन की जो मेरे घर से जाके मेरे ससुर को उठा के मारे हैं यहाँ बांध के, उसका न्याय मुझे मिलना चाहिए कि मेरे घर जाके ज़बरदस्ती उठा के लाए हैं उनको।
नहीं, इसने बन्ने हुए हैं इसने?
इसने बंधे रात में जब कंप्लेन किए, पुलिस आए, फिर बकायदा गया बंदा।
ਅੱਛਾ।
ਏਐਸਆਈ ਬਲਵਿੰਦਰ ਸਿੰਘ, ਥਾਣਾ ਵਡਾਲੀ ਆਲਾ ਸਿੰਘ ਤੋਂ ਆਇਆ। ਸਾਡੇ ਕੋਲ 112 ਤੇ ਜਿਹੜੀ ਹੈਗੀ ਇੱਕ ਕੰਪਲੇਂਟ ਮਸੂਲ ਹੋਈ ਸੀਗੀ ਕਿ ਵਡਾਲੀ ਮਾਈਕੀ ਪਿੰਡ 'ਚ ਜਿਹੜੀ ਹੈ ਮਾਈਨਿੰਗ ਹੋ ਰਹੀ ਹੈ।
ਜੀ। ਜੀ।
ਫਿਰ ਅਸੀਂ ਇੱਥੇ ਮੌਕੇ 'ਤੇ ਪਹੁੰਚੇ ਸੀਗੇ। ਪਹੁੰਚ ਕੇ ਜਿਹੜੇ ਹੈਗੇ ਮਾਈਨਿੰਗ ਅਫਸਰ ਜਿਹੜੇ ਸੀ, ਉਹਨਾਂ ਕੋਲ ਵੀ ਸ਼ਿਕਾਇਤ ਗਈ ਸੀ, ਉਹ ਵੀ ਇੱਥੇ ਆਏ ਨੇ। ਉਹਨਾਂ ਨੇ ਸਾਨੂੰ ਜਿਹੜੀ ਹੈਗੀ ਹੈ ਲਿਖਤੀ ਪੱਤਰ ਦੇ ਦਿੱਤਾ ਜ਼ਮੀਨ ਦੇ ਮਾਲਕ ਦੇ ਖਿਲਾਫ ਤੇ ਜਿਹੜੀ ਮਸ਼ੀਨਰੀ ਖੜੀ ਹੈ ਉਹਦੇ ਮਾਲਕ ਦੇ ਖਿਲਾਫ ਅਸੀਂ FIR ਦਰਜ ਕਰਕੇ ਅੱਗੇ ਕਾਰਵਾਈ ਕਰ ਰਹੇ ਹਾਂ।
ਇਹ ਕੌਣ ਸੀ ਜਿਹੜੇ ਮਾਲਕ ਨੇ ਜ਼ਮੀਨ ਦੇ?
ਜ਼ਮੀਨ ਦੇ ਮਾਲਕ ਹਜੇ ਮੁਸ਼ਤਰਕਾ, ਸਾਂਝਾ ਮੁਸ਼ਤਰਕਾ ਹੈ, ਉਹਦੇ 'ਚ ਦੇਖਦੇ ਆ ਕਿਹੜਾ ਮਾਲਕ ਹੈ।
ਹਾਂਜੀ।
ਹਜੇ ਉਹਨਾਂ ਨੇ ਇਕੱਲਾ ਮਾਲਕ ਲਿਖਿਆ ਹੈਗਾ ਮਾਈਨਿੰਗ ਵਿਭਾਗ ਵਾਲਿਆਂ ਨੇ।
ਹਾਂ ਸਰ, ਕੀ ਨਾਮ ਤੁਹਾਡਾ ਜੀ?
ਹਾਂ, ਮੇਰਾ ਨਾਮ ਰੋਹਿਤ ਗਿੱਲ ਹੈ ਜੀ।
ਹਾਂਜੀ ਰੋਹਿਤ ਜੀ, ਕੀ ਮਾਮਲਾ ਸੀ ਇੱਥੇ ਮਾਈਨਿੰਗ ਵਾਲਾ?
ਮਸਲਾ ਇਹ ਕੰਪਲੇਂਟ ਰਿਸੀਵ ਹੋਈ ਸੀ ਰਾਜ ਕਿਸ਼ੋਰ ਜੀ ਵੱਲੋਂ ਤੇ ਅਸੀਂ ਫਿਰ ਮੌਕਾ ਦੇਖਿਆ, ਫਿਰ ਥਾਣੇ ਵਾਲਿਆਂ ਨੂੰ ਨਾਲ ਲੈ ਕੇ ਆਏ।
ਜੀ। ਜੀ। ਹਾਂਜੀ।
ਤੇ ਅਸੀਂ ਜਿਹੜੀ FIR ਕਰਾਤੀ ਆ, ਉਹਨਾਂ ਨੇ ਪਹਿਲਾਂ ਹੀ ਜ਼ਬਤ ਕਰ ਲਈ ਸੀ ਮਸ਼ੀਨ।
ਠੀਕ ਹੈ ਜੀ।
ਹਾਂਜੀ ਹਾਂ, ਤੇ ਉਹਨਾਂ ਨੂੰ ਦਰਖਾਸਤ ਦੇ ਦਿੱਤੀ ਅਸੀਂ FIR register ਹੋਣ ਲਈ।
ਜੀ। ਸਰ, ਬਹੁਤ ਡੂੰਘਾ ਪੱਟਿਆ ਹੋਇਆ ਹੈ।
ਹਾਂਜੀ ਹਾਂ, ਉਹ ਰਿਕਵਰੀ ਵੀ ਕਰਾਂਗੇ ਇਹਦੀ।
ਅੱਛਾ, ਇਹ ਇਹ ਵੀ ਨਜਾਇਜ਼ ਹੋ ਗਈ?
ਤੇ ਹਾਂਜੀ, ਤੇ ਇਹਦੀ ਜਿਹੜੀ ਉਹ ਆਪਣੀ ਰੋਇਲਟੀ ਭਰਾਵਾਂਗੇ ਅਸੀਂ ਤੇ FIR ਵੀ ਕਰਾਵਾਂਗੇ ਜਿਹੜੇ ਜ਼ਮੀਨ ਮਾਲਕ ਨੇ ਉਹਨਾਂ ਖਿਲਾਫ।
ਜੀ। ਸਰ, ਕੀ ਨਾਂ ਸੀ ਜਿਹਨੇ ਪੱਟੀ ਹੈ ਇਹ?
ਇਹਨਾਂ ਦੀ ਤਫਤੀਸ਼ ਕਰ ਰਹੀ ਹੈ ਜੀ ਪੁਲਿਸ ਉਹ।
ਓਕੇ।